ਤਾਂ ਗੁਰਦਾਸਪੁਰ ਦੇ ਕਸਬਾ ਬਹਿਰਾਮਪੁਰ ਵਿਖੇ ਵਿਆਹੀ ਗੁਰਲੀਨ ਕੌਰ ਦੀ ਦੋ ਦਸੰਬਰ ਦੋ ਹਜ਼ਾਰ ਪੱਚੀ ਨੂੰ ਮੌਤ ਹੋ ਗਈ ਸੀ, ਜਿਸ ਦੇ ਪਿਤਾ ਨਵੀਨ ਸੈਣੀ ਦੇ ਬਿਆਨਾਂ ਦੇ ਆਧਾਰ ਤੇ ਬਹਿਰਾਮਪੁਰ ਥਾਣੇ ਵਿਖੇ ਉਸਦੇ ਪਤੀ ਮਨਜੀਤ ਸੈਣੀ, ਦਿਓਰ ਦਲਜੀਤ ਅਤੇ ਉਸ ਦੀ ਪਤਨੀ ਪੂਨਮ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ। ਮ੍ਰਿਤਕਾ ਦੇ ਪਤੀ ਮਨਜੀਤ ਸੈਣੀ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਸੀ, ਪਰ ਮਾਮਲੇ ਦੇ ਵਿੱਚ ਨਵਾਂ ਮੋੜ ਉਦੋਂ ਆਇਆ ਜਦ ਮ੍ਰਿਤਕਾ ਦੀ ਸੱਸ ਨੇ ਆਪਣੀ ਨੂੰਹ ਦੇ ਕਤਲ ਦਾ ਇਲਜ਼ਾਮ ਆਪਣੇ ਸਿਰ ਲੈ ਲਿਆ ਅਤੇ ਕਬੂਲ ਕਰਨ ਉਪਰੰਤ ਪੁਲਿਸ ਨੂੰ ਉਸ ਨੂੰ ਵੀ ਗ੍ਰਿਫਤਾਰ ਕਰਨਾ ਪਿਆ। ਫਿਲਹਾਲ ਦੋਹੇ ਮਾਂ ਪੁੱਤ ਜੇਲ੍ਹ ਦੇ ਵਿੱਚ ਨੇ, ਪਰ ਮ੍ਰਿਤਕਾ ਦੇ ਪਰਿਵਾਰ ਦਾ ਕਹਿਣਾ ਹੈ ਕਿ ਅਸਲੀ ਦੋਸ਼ੀ ਮ੍ਰਿਤਕਾ ਗੁਰਲੀਨ ਕੌਰ ਦੇ ਦਿਓਰ ਅਤੇ ਦਰਾਣੀ ਨੇ, ਜੋ ਕਿ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ।
ਇਹ ਬੇਟੀ ਮੇਰੀ ਮੈਂ ਨਾ ਛੇ ਮਹੀਨੇ ਦੀ ਮਤਲਬ ਆਪਣੀ ਭੈਣ ਕੋ ਗੋਦ ਲਈ ਸੀ ਤੇ ਪਾਲਿਆ ਪੋਸਿਆ, ਪੜਾਇਆ, ਹਿੰਦੂ ਰਿਵਾਜ ਦੇ ਨਾਲ, ਮਤਲਬ ਰੀਤੀ ਰਿਵਾਜ ਦੇ ਨਾਲ ਇਹਦਾ ਵਿਆਹ ਕੀਤਾ। ਤੇ ਤਿੰਨ ਤਰੀਕ ਨੂੰ ਦਸੰਬਰ ਮਹੀਨੇ ਸਾਨੂੰ ਮਤ- ਅਹ ਪਤਾ ਲੱਗਿਆ ਵੀ ਇਹਦੀ ਨਾ ਮਤਲਬ ਸਹੁਰੇ ਪਰਿਵਾਰ ਵੱਲੋਂ ਕਤਲ ਕਰ ਦਿੱਤਾ ਗਿਆ ਜੀ। ਤੇ ਹੁਣ ਮਤਲਬ ਮਨਜੀਤ ਸੈਣੀ ਤੇ ਉਹ ਉਹ ਲక్ష్ਮੀ ਦੇਵੀ ਜੋ ਕਿ ਉਹਦੀ ਸੱਸ ਸੀ, ਉਹਦਾ ਤੇ ਅਸੀਂ ਨਾਂ ਨਹੀਂ ਲਿਖਾਇਦਾ, ਉਹ ਮਤਲਬ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਨੇ ਕਬੂਲ ਕਰ ਲਿਆ ਵੀ ਅਸੀਂ ਜੀ ਮਾਰਿਆ ਇਹਨੂੰ ਗਲਾ ਘੋਟ ਕੇ। ਪਰ ਜਿਹੜੇ ਮੇਨ ਆਰੋਪੀ ਆ ਨਾ, ਜਿ ਚੰਦਨ, ਉਹਦਾ ਪੱਕਾ ਨਾਂ ਦਲਜੀਤ ਸੈਣੀ ਹੈ, ਉਹਦੀ ਘਰ ਦੀ ਨਾਂ ਪੂਨਮ, ਉਹ ਹਜੇ ਵੀ ਫਰਾਰ ਆ ਜੀ। ਮੇਨ ਤੇ ਕੋ- ਉਹ ਲੜਾਈ ਝਗੜਾ ਤੇ ਉਹਦੇ ਨਾਲ ਹੀ ਸਾਰਾ, ਉਹੀ ਮਾਰਦੇ ਕੁੱਟਦੇ ਸੀ ਉਹਨੂੰ ਪਹਿਲਾਂ ਵੀ ਸ਼ੁਰੂ ਤੋਂ ਵੀ, ਤੇ ਉਹਨਾਂ ਨੇ ਹੀ ਕਤਲ ਕੀਤਾ ਜੀ। ਤੇ ਪੁਲਿਸ ਵੀ ਮਤਲਬ ਕੋਈ ਉਹਦੇ ਤੇ ਐਕਸ਼ਨ ਨਹੀਂ ਕੋਈ ਲੈ ਰਹੀ, ਉਹਨਾਂ ਬਚਾਉਣ ਦੇ ਹੱਕ 'ਚ ਹੀ ਆ ਮਤਲਬ ਜੀ।
ਤੁਸੀਂ ਐਸਐਸਪੀ ਨੂੰ ਕੀ ਕਰਨ ਲਈ ਆਏ ਹੋ?
ਅਸੀਂ ਐਸਐਸਪੀ ਨੂੰ ਆਏ ਆ ਵੀ ਉਹਨਾਂ ਨੂੰ ਜਿਹੜੇ ਮੇਨ ਆਰੋਪੀ ਆ, ਉਹ ਤੇ ਹਜੇ ਵੀ ਬੇ- ਬਾਹਰ ਹੈਗੇ ਆ, ਬੇਡੋ ਮਤਲਬ ਘੁੰਮੇ ਕਰਦੇ ਆ, ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਨਾ ਮੌਕੇ ਤੇ ਉਹਨਾਂ ਨੇ ਕੋਈ ਫੋਟੋਆਂ ਲਈਆਂ, ਨਾ ਕੋਈ ਮਤਲਬ ਫਿੰਗਰਪ੍ਰਿੰਟ ਲਏ। ਅਸੀਂ ਮਤਲਬ ਕਹਿੰਦੇ ਰਹੇ, ਪਰ ਉਹਨਾਂ ਨੇ ਕੋਈ ਮਤਲਬ ਸਹੀ ਕਾਰਵਾਈ ਨਹੀਂ ਕੀਤੀ ਜੀ।
ਹੁਣ ਤੁਸੀਂ ਫੇਰ ਸ਼ਿਕਾਇਤ ਦੇਣ ਵਾਸਤੇ ਆਏ ਹੋ?
ਹਾਂਜੀ, ਸ਼ਿਕਾਇਤ ਦੇਣ ਆਈ ਆ ਵੀ ਸਹੀ ਕਾਰਵਾਈ ਕਰੋ ਤੇ ਉਹਨਾਂ ਨੂੰ ਮਤਲਬ ਗ੍ਰਿਫਤਾਰ ਕਰੋ, ਕਿਉਂਕਿ ਉਹ ਹੁਣ ਪ੍ਰੂਫ ਵੀ ਹੋ ਗਿਆ, ਦੋ ਮਹੀਨੇ ਹੋ ਗਿਆ, ਦਸੰਬਰ ਮਹੀਨੇ ਤੋਂ ਲੈ ਕੇ ਹੁਣ ਫਰਵਰੀ ਮਹੀਨੇ, ਦੋ ਮਹੀਨੇ ਹੋ ਗਿਆ, ਤੇ ਦੋ ਮਹੀਨੇ ਤੱਕ ਹਜੇ ਤੱਕ ਗ੍ਰਿਫਤਾਰ ਹੀ ਨਹੀਂ ਹੋਏ ਉਹਦੇ ਕੋਲ ਜੀ।
ਜਿਹੜੇ ਬਿਆਨ ਦੇ ਰਹੇ ਨੇ, ਇਹ ਕੌਣ ਨੇ?
ਇਹ ਸੋਹਰਾ ਸਾਹਿਬ ਆਈ ਹੁੰਦੇ ਜੀ, ਕੁੜੀ ਸਾਡੇ ਦੇ ਜੀ।
ਇਹ ਦੱਸ ਵੀ ਆ।
ਹਾਂਜੀ, ਡੈਥ ਹੋਈ ਹੈ ਜੀ।
ਇਹਨਾਂ ਦੇ ਇਹ ਕੀ ਕਹਿੰਦੇ ਨੇ?
ਇਹ ਕਹਿੰਦੇ ਜੀ ਮਤਲਬ ਵੀ ਹਮ, ਅ, ਮੈਂ ਘਰ ਹੀ ਮਤਲਬ ਘਰੋਂ ਬਾਹਰ ਗਿਆ ਤੇ ਉਹਨਾਂ ਨੇ ਪਲੈਨਿੰਗ ਦੇ ਆਧਾਰ ਤੇ ਨਾ ਛੋਟੇ ਮੁੰਡੇ ਨੇ ਤੇ ਨੂੰਹ ਨੇ ਮਤਲਬ ਜੀ ਮਾਰਤਾ ਜੀ। ਮੈਂ ਬੇਦਖਲ ਕੀਤੇ ਰਹੇ, ਫਿਰ ਵੀ ਉਹ ਜ਼ਬਰਦਸਤੀ ਘਰ ਰਹਿੰਦੇ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਮੇਨ ਜਿਹੜੇ ਜਿਨ੍ਹਾਂ ਨੇ ਖੂਨ ਕੀਤਾ ਉਹਨਾਂ ਨੂੰ ਮਤਲਬ ਗ੍ਰਿਫਤਾਰ ਕੀਤਾ ਜਾਏ ਜੀ।
ਆਉਣ ਤੋਂ ਰੱਖ ਕੇ ਨਾ ਪਹਿਲਾਂ ਕੋਈ ਕਲੇਸ਼ ਨਹੀਂ ਹੋਇਆ ਸਾਡੇ ਦੋ ਢਾਈ ਸਾਲ ਦਾ। ਜਦੋਂ ਦਾ ਛੋਟਾ ਮੁੰਡਾ ਵਿਆਹਿਆ ਦਾ ਨਾ, ਆਉਣ ਤੋਂ ਉਹਦੇ ਘਰ ਵਾਲੀ ਅਵਾਰਾ ਇੱਕ ਜਨਾਨੀ ਲੈ ਆਇਆ ਦਾ। ਉਹ ਲਿਆਉਣ ਦੇ ਬਾਵਜੂਦ ਜੋ ਆਣਾ ਉਹਨੂੰ ਕਲੇਸ਼ ਪੈਣਾ ਹੀ ਪੈਣਾ। ਆਣ ਕੇ ਉਹਨੂੰ ਲੜਨਾ ਘੁਲਣਾ ਉਹਦੇ ਨਾਲ, ਕਦੀ ਰਸੋਈ 'ਚ ਵੜਨਾ, ਰਸੋਈ 'ਚੋਂ ਅਸੀਂ ਕਿਤੇ ਬਾਹਰ ਆਉਣਾ, ਮੈਨੂੰ ਦਹਿਸ਼ਤ ਪਾਣੀ ਹੁਣ। ਅਸੀਂ ਵੀ ਡਰਦੇ ਡਰਦੇ ਉਹ ਕੋਲ ਟਾਈਮ ਕੱਢਿਆ।
ਤੁਹਾਡੀ ਨੂੰਹ ਨੇ?
ਹਾਂਜੀ, ਨਹੀਂ ਨਹੀਂ, ਛੋਟੀ ਨੇ।
ਛੋਟੀ ਨੂੰਹ ਨੇ।
ਹਾਂ, ਵੱਡੀ ਨੇ ਨਹੀਂ, ਛੋਟੀ ਨੇ। ਜਿਹੜੇ ਦਹਿਸ਼ਤ ਪਾਣੀ ਹੈ ਤੇ ਡਰਨਾ ਅਸੀਂ ਵੀ, ਘਰਦਿਆਂ ਨੇ ਵੀ ਡਰਨਾ ਬਹੁਤ ਜ਼ਿਆਦਾ, ਵੱਡੇ ਮੁੰਡੇ ਦੇ ਬੇਟੇ ਨੇ ਵੀ ਡਰਨਾ, ਉਹਨੂੰ ਦਹਿਸ਼ਤ ਪਾਣੀ ਆ। ਤੇ ਉਹਦੀ ਕਾਰਵਾਈ ਬਦਲਾ ਬਹੁਤਾ ਹੀ ਚਾਲ ਖਰਾਬ ਹੈ, ਕੰਮ ਸਾਰਾ ਉਹਦਾ ਹੀ ਹੈ ਜੋ ਵੀ ਕੀਤਾ ਉਹਨੇ।
ਆਹ ਜਿਹੜੀ ਕੁੜੀ ਹੈ?
ਇਹ ਕੁੜੀ ਦੀ ਮੌਤ, ਮੈਂ ਉਹਦੇ ਘਰ ਨਹੀਂ ਹੈਗਾ ਜਿਸ ਤਰ੍ਹਾਂ ਗੱਲਬਾਤ ਹੋਈ ਹੈ, ਮੈਂ ਬਾਹਰ ਹੀ ਪੈਲੀ 'ਚ, ਇਹਨਾਂ ਪਹਿਲਾਂ ਹੀ ਪਲਾਨ ਬਣਾਇਆ ਦਾ ਸੀਗਾ।
ਦਲਜੀਤ ਸੈਣੀ ਤੇ ਪੂਨਮ ਹੈਗੀ ਦੋਨੇ। ਬੇਦਖਲ ਕੀਤਾ ਦਾ, ਬੇਦਖਲ ਕੀਤੋ ਬਗੈਰ ਵੀ ਇਹ ਘਰ ਨੂੰ ਆਈ ਜਾਂਦਾ। ਤਿੰਨ ਵਾਰੀ ਇਹਨਾਂ ਇੱਕ ਸੌ ਬਾਰਾਂ ਨੰਬਰ ਤੇ ਪੁਲਿਸ ਮੰਗਾਈ ਆ, ਪੁਲਿਸ ਵਾਲਿਆਂ ਅੰਦਰ ਵਾੜਦਾ। ਇਹ ਦੋਸ਼ੀ ਇਹ ਇਹਨਾਂ ਨੇ ਮਾਰਿਆ ਹੈ। ਦੋਸ਼ੀ ਨਹੀਂ ਹੈਗੇ, ਮਾਰਿਆ ਹੀ ਇਹਨਾਂ ਨੇ ਤੇ ਸ਼ੱਕ ਹੈ।
ਇਹ ਕੁੜੀ ਤੁਹਾਡੀ ਕੀ ਲੱਗਦੀ ਹੈ?
ਨੂੰਹ ਸਾਡੀ।
ਵੱਡੀ?
ਹਾਂਜੀ ਹਾਂਜੀ। ਇਹਨਾਂ ਨਾਲ ਲੜਦੇ ਵੀ ਰਹੇ ਨਾ, ਪਿਛਲੇ ਸਾਲ ਵੀ ਲੜੇ, ਮੈਂ ਕਈ ਵਾਰੀ ਦੇਖਿਆ। ਡਰਦੇ ਅਸੀਂ ਪਿੱਛੇ ਹੋਏ ਨਾ। ਉਹ ਜਿਉਂ ਆਈ ਆ ਨਾ, ਦੋ ਤਿੰਨ ਢਾਈ ਸਾਲ ਤੋਂ ਕਲੇਸ਼ ਘਰ ਰਿਹਾ ਹੀ ਰਿਹਾ ਆ, ਕਲੇਸ਼ ਸਾਡਿਆ ਨਹੀਂ।
ਪੁਲਿਸ ਨੇ ਹੁਣ ਕਿਹਨੂੰ ਕਿਹਨੂੰ ਗ੍ਰਿਫਤਾਰ ਕੀਤਾ ਵਾ?
ਪੁਲਿਸ ਨੂੰ ਸਾਡੇ ਘਰ ਦੇ ਹੈਗੇ ਨਾ ਵਿਜੇ ਲక్ష్ਮੀ, ਵੱਡਾ ਬੇਟਾ ਜੀ, ਦੋਵਾਂ ਨੂੰ ਕਾਰਵਾਈ ਕੀਤੀ ਉਹਨਾਂ ਨੇ।
ਤੁਸੀਂ ਕੀ ਚਾਹੁੰਦੇ ਹੋ?
ਦਲਜੀਤ ਸੈਣੀ, ਪੂਨਮ ਸੈਣੀ।
ਉਹ ਤੁਹਾਡੇ ਕੀ ਲੱਗਦੇ ਆ?
ਉਹ ਬੇਟੇ ਨੇ ਵਿਆਹ ਕੀਤਾ ਦਾ।
ਹੂੰ।
ਮਤਲਬ ਪਠਾਨਕੋਟ ਜਾ ਕੇ ਪੁੱਛੋ ਉਹਨਾਂ, ਮਤਲਬ ਆਵਾਰਾ ਜਨਾਨੀ ਲੈਂਦੀ ਦੀ ਆ। ਤਿੰਨਾਂ ਬੱਚਿਆਂ ਦੀ ਮਾਂ ਆ, ਬਾਈ ਸਾਲ ਦੀ ਕੁੜੀ, ਉੱਨੀ ਸਾਲ ਦੀ ਕੁੜੀ, ਬਾਰਾਂ ਤੇਰਾਂ ਸਾਲ ਦਾ ਮੁੰਡਾ।
ਮਤਲਬ ਤੁਹਾਡੀ ਘਰ ਵਾਲੀ ਦੋਸ਼ੀ ਨਹੀਂ ਹੈਗੀ ਇਸ ਲਈ?
ਘਰ ਵਾਲੀ ਦੋਸ਼ੀ ਕੋਈ ਨਹੀਂ ਹੈਗੀ। ਇਹ ਘਰ ਉਹਦਾ, ਉਹ ਦੋਨੇ ਦੋਸ਼ੀ ਨੇ, ਦੋਨਾਂ ਨੇ ਕੀਤਾ ਇਹ ਕ੍ਰਾਈਮ ਜੋ ਕੀਤਾ ਹੈ। ਇਹਦਾ ਕਾਰਨ ਇਹ ਹੈਗਾ, ਤਿੰਨ ਬੱਚੇ ਮ- ਛੱਡ ਕੇ ਆਈ ਦੀ ਆ, ਇੱਕ ਕਲੇਮ ਉੱਥੇ ਵੀ ਕੀਤਾ ਦਾ ਹੈਗਾ। ਨਹੀਂ ਮੇਰੇ ਨਾਲ ਚਲੋ, ਮੈਂ ਤੁਹਾਨੂੰ ਦਿਖਾਣਾ ਉੱਥੇ।